ਲਗਾਤਾਰ ਅਪਰਾਧੀਆਂ ਖਿਲਾਫ ਮਿਸ਼ਨ ਚਲਾ ਕੇ ਛਾਪੇਮਾਰੀ ਕਰ ਰਹੀ ਹੈ। ਇਸੇ ਕੜੀ ਵਿੱਚ ਗੁਰਦਾਸਪੁਰ ਦੀ ਪੁਲਿਸ ਵੱਲੋਂ ਖਾਸ ਆਪਰੇਸ਼ਨ ਦੇ ਤਹਿਤ ਨਵਾਂ ਬੱਸ ਸਟੈਂਡ ਦਾ ਕੋਨਾ-ਕੋਨਾ ਖੰਗਾਲਿਆ ਗਿਆ। ਇਸ ਦੌਰਾਨ ਬੱਸਾਂ ਵਿੱਚ ਵੜ ਕੇ ਪੁਲਿਸ ਕਰਮਚਾਰੀਆਂ ਨੇ ਸਵਾਰੀਆਂ ਦੇ ਬੈਗ ਚੈੱਕ ਕੀਤੇ ਤੇ
ਮਾਨਯੋਗ ਐਸਐਸਪੀ ਸ਼੍ਰੀ ਰਿਤਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਸਿਟੀ ਸ਼੍ਰੀ ਮੋਹਨ ਸਿੰਘ ਜੀ ਦੀ ਅਗਵਾਈ 'ਚ ਜਿਹੜਾ ਬੱਸ ਸਟੈਂਡ ਆ, ਉਹਨੂੰ ਖੰਗਾਲਿਆ ਗਿਆ ਤੇ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ। ਕੋਈ ਸ਼ੱਕੀ ਜਿਸ ਤਰ੍ਹਾਂ ਸਮਾਨ ਸੀ, ਉਹਨੂੰ ਚੈੱਕ ਕੀਤਾ ਗਿਆ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ। ਬੱਸਾਂ ਦੇ ਵਿੱਚ ਜਿਹੜਾ ਪਿਆ ਸਮਾਨ ਸੀਗਾ ਰੈਕਾਂ ਦੇ ਵਿੱਚ, ਉਹ ਚੈੱਕ ਕੀਤੇ ਗਏ, ਬੱਸਾਂ ਨੂੰ ਚੈੱਕ ਕੀਤਾ ਗਿਆ ਤਾਂ ਜੋ ਕੋਈ ਇਸ ਤਰ੍ਹਾਂ ਦੀ ਨਸ਼ੀਲੀ ਵਸਤੂ ਚਾਹੇ ਕੋਈ ਅਣਅਪਰਾਧਜਨਕ ਜਿਹੜੀ ਵਸਤੂ ਮਿਲਦੀ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਨੂੰ ਲਗਾਤਾਰ ਕੰਟੀਨਿਊ ਅਸੀਂ ਜਿਹੜੀ ਇਹ ਚੈਕਿੰਗ ਅਭਿਆਨ ਚੱਲਦਾ ਰਹੇਗਾ। ਵੇਖੋ ਜੀ, ਅਸੀਂ ਜਿਹੜੇ ਆ ਉੱਥੇ ਪਹਿਲੀ ਗੱਲ ਤਾਂ ਐਂਟੀ ਸੈਬੋਟੇਜ ਜਿਹੜੀ ਟੀਮ ਆ ਸਾਡੀ, ਉਹ ਚੈੱਕ ਕਰਦੀ ਆ। ਫਿਰ ਸਾਨੂੰ ਡੌਗ ਸਕੁਆਡ ਰਾਹੀਂ ਚੈੱਕ ਕੀਤਾ ਜਾਂਦਾ ਵਾ ਅਤੇ ਡੀਐਫਐਮਡੀ ਰਾਹੀਂ ਚੈੱਕ ਕੀਤਾ ਜਾਂਦਾ ਵਾ। ਲੋਕਾਂ ਨੇ ਅਸੀਂ ਜਿਹੜੇ ਬੈਗ ਆ ਚੰਗੀ ਤਰ੍ਹਾਂ ਖੰਗਾਲਦੇ ਹਾਂ, ਉਹਨਾਂ ਨੂੰ ਚੈੱਕ ਕਰਦੇ ਹਾਂ ਉਹਨਾਂ ਦੇ ਸਾਹਮਣੇ, ਉਹਨਾਂ ਦੀ ਪ੍ਰੈਜ਼ੈਂਟ ਦੇ ਵਿੱਚ। ਦੇਖੋ ਜੀ, ਡੇਲੀ ਸਾਡੀ ਨਾਕਾਬੰਦੀ ਹੁੰਦੀ ਹੈ ਜੀ, ਹਨੂੰਮਾਨ ਚੌਂਕ, ਕਾਹਨੂੰਵਾਨ ਚੌਂਕ ਅਤੇ ਜਹਾਜ਼ ਚੌਂਕ, ਫਿਰ ਰਵਿਦਾਸ ਚੌਂਕ ਸਾਡੀ ਅਤੇ PCR ਲਗਾਤਾਰ ਚੱਲਦੇ ਨੇ। ਮਾਨਯੋਗ ਐਸਐਸਪੀ ਸ਼੍ਰੀ ਰਿਤਿਆ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਡੀਐਸਪੀ ਸਿਟੀ ਸ਼੍ਰੀ ਮੋਹਨ ਸਿੰਘ ਜੀ ਦੀ ਅਗਵਾਈ 'ਚ ਜਿਹੜਾ ਬੱਸ ਸਟੈਂਡ ਆ, ਉਹਨੂੰ ਖੰਗਾਲਿਆ ਗਿਆ ਤੇ ਚੰਗੀ ਤਰ੍ਹਾਂ ਚੈੱਕ ਕੀਤਾ ਗਿਆ। ਕੋਈ ਸ਼ੱਕੀ ਜਿਸ ਤਰ੍ਹਾਂ ਸਮਾਨ ਸੀ, ਉਹਨੂੰ ਚੈੱਕ ਕੀਤਾ ਗਿਆ, ਸ਼ੱਕੀ ਵਿਅਕਤੀਆਂ ਨੂੰ ਚੈੱਕ ਕੀਤਾ ਗਿਆ। ਬੱਸਾਂ ਦੇ ਵਿੱਚ ਜਿਹੜਾ ਪਿਆ ਸਮਾਨ ਸੀਗਾ ਰੈਕਾਂ ਦੇ ਵਿੱਚ, ਉਹ ਚੈੱਕ ਕੀਤੇ ਗਏ, ਬੱਸਾਂ ਨੂੰ ਚੈੱਕ ਕੀਤਾ ਗਿਆ ਤਾਂ ਜੋ ਕੋਈ ਇਸ ਤਰ੍ਹਾਂ ਦੀ ਨਸ਼ੀਲੀ ਵਸਤੂ ਚਾਹੇ ਕੋਈ ਅਣਅਪਰਾਧਜਨਕ ਜਿਹੜੀ ਵਸਤੂ ਮਿਲਦੀ ਆ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਜਿਸ ਨੂੰ ਲਗਾਤਾਰ ਕੰਟੀਨਿਊ ਅਸੀਂ ਜਿਹੜੀ ਇਹ ਚੈਕਿੰਗ ਅਭਿਆਨ ਚੱਲਦਾ ਰਹੇਗਾ। ਵੇਖੋ ਜੀ, ਅਸੀਂ ਜਿਹੜੇ ਆ ਉੱਥੇ ਪਹਿਲੀ ਗੱਲ ਤੇ ਐਂਟੀ ਸਬੋਟਾਜ ਜਿਹੜੀ ਟੀਮ ਆ ਸਾਡੀ, ਉਹ ਚੈੱਕ ਕਰਦੀ ਆ। ਫਿਰ ਸਾਨੂੰ ਡੌਗ ਸਕੁਆਡ ਰਾਹੀਂ ਚੈੱਕ ਕੀਤਾ ਜਾਂਦਾ ਵਾ ਤੇ ਡੀਐਫਐਮ ਦੀ ਰਾਹੀਂ ਚੈੱਕ ਕੀਤਾ ਜਾਂਦਾ ਵਾ। ਲੋਕਾਂ ਨੇ ਅਸੀਂ ਜਿਹੜੇ ਬੈਗ ਆ ਚੰਗੀ ਤਰ੍ਹਾਂ ਖੰਗਾਲਦੇ ਆ, ਉਹਨਾਂ ਨੂੰ ਚੈੱਕ ਕਰਦੇ ਆ ਉਹਨਾਂ ਦੇ ਸਾਹਮਣੇ, ਉਹਨਾਂ ਦੀ ਪ੍ਰੈਜ਼ੈਂਟ ਦੇ ਵਿੱਚ, ਕਿਉਂਕਿ ਡੇਲੀ ਸਾਡੀ ਨਾਕਾਬੰਦੀ ਹੁੰਦੀ ਹੈ ਜੀ, ਹਨੂੰਮਾਨ ਚੌਂਕ, ਕਾਹਨੂੰਵਾਨ ਚੌਂਕ ਤੇ ਜਹਾਜ਼ ਚੌਂਕ, ਫਿਰ ਰਵਿਦਾਸ ਚੌਂਕ ਸਾਡੀ ਤੇ ਪੀਸੀਆਰ ਲਗਾਤਾਰ ਚੱਲਦੇ ਨੇ।